ਸਤਿ ਸ਼੍ਰੀ ਅਕਾਲ ਬਾਈ ਜੀ, ਅੱਜ ਆਪਾਂ ਪਹੁੰਚੇ ਹਾਂ ਪਿੰਡ ਸਮਾਉ। ਸਮਾਉ ਪਿੰਡ ਬੜਾ ਮਸ਼ਹੂਰ ਹੈ। ਸੁੱਚਾ ਸਿੰਘ ਜੀ ਸੂਰਮਾ ਇਸ ਪਿੰਡ ਦੇ ਹੋਏ ਆ ਤੇ ਅਕਸਰ ਹੀ ਤੁਸੀਂ ਫਿਲਮਾਂ ਤੇ ਵੀਡੀਓ ਦੇ ਵਿੱਚ ਇਸ ਪਿੰਡ ਦਾ ਨਾਮ ਸੁਣਿਆ ਹੋਣਾ, ਪਰ ਸਾਡਾ ਇੱਥੇ ਅੱਜ ਆਉਣ ਦਾ ਮਕਸਦ ਕੁਝ ਹੋਰ ਹੈ। ਤੇ ਅੱਜ ਆਪਾਂ ਇੱਕ ਅਜਿਹੇ ਇਨਸਾਨ ਕੋਲੇ ਪਹੁੰਚੇ ਹਾਂ ਜਿਹੜੇ ਬੜੇ ਮਿਹਨਤੀ ਤੇ ਸਟਰਗਲ ਭਰੀ ਉਹਨਾਂ ਦੀ ਜ਼ਿੰਦਗੀ ਆ। ਤੇ ਬਾਈ, ਤੁਸੀਂ ਨਾਮ ਸੁਣਿਆ ਹੋਣਾ ਦਰਸ਼ਨ ਸਿੰਘ ਕੋਚ ਸਮਾਉ। ਤੇ ਬਾਈ ਜੀ ਆਪਣਾ ਕਾਰੋਬਾਰ ਛੱਡ ਕੇ ਇੱਕ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਪਲੇਅਰ ਬਣਾ ਰਹੇ ਆ, ਉਹ ਵੀ ਇੱਕ ਅਜਿਹੀ ਜਗ੍ਹਾ ਤੇ ਜਿੱਥੇ ਲੋਕ ਦਿਨੇ ਜਾਣ ਤੋਂ ਡਰਦੇ ਆ। ਬਾਈ ਜੀ ਕੋਲੇ ਕੋਈ ਗਰਾਊਂਡ ਹੈ ਨਹੀਂ ਸੀ, ਕੋਈ ਐਦਾਂ ਦੀ ਸਹੂਲਤ ਹੈ ਨਹੀਂ ਸੀ ਜਿਹੜਾ ਕਿ ਬੱਚਿਆਂ ਨੂੰ ਬੜੀ ਮਿਹਨਤ ਕਰਾ ਸਕਣ, ਪਰ ਫਿਰ ਵੀ ਉਹਨਾਂ ਨੇ ਆਪਣੀ ਹਿੰਮਤ ਨਹੀਂ ਹਾਰੀ ਤੇ ਇੱਕ ਅਜਿਹੀ ਜਗ੍ਹਾ ਤੇ ਬੱਚਿਆਂ ਨੂੰ ਤਿਆਰ ਕਰਾਇਆ ਜਿੱਥੇ ਲੋਕ ਦਿਨੇ ਜਾਣ ਤੋਂ ਡਰਦੇ ਆ, ਪਰ ਸ਼ਾਮ ਨੂੰ ਬਾਈ ਜੀ ਉਸ ਗਰਾਊਂਡ 'ਚ ਰੌਣਕ ਲਾ ਦਿੰਦੇ ਆ। ਤੇ ਬਾਈ ਜੀ ਦੀ ਮਿਹਨਤ ਰੰਗ ਲੈ ਕੇ ਆਈ। ਪਿਛਲੇ ਸਮੇਂ 'ਚ, ਪਿਛਲੇ ਦਿਨਾਂ 'ਚ ਬੱਚੇ ਕਾਫੀ ਗੋਲਡ ਮੈਡਲ ਪਿੰਡ ਵਾਸਤੇ ਲੈ ਕੇ ਆਏ ਆ। ਤੇ ਅੱਜ ਆਪਾਂ ਬਾਈ ਜੀ ਨਾਲ ਗੱਲਬਾਤ ਕਰਾਂਗੇ ਉਹਨਾਂ ਦੀ ਜ਼ਿੰਦਗੀ ਬਾਰੇ, ਕਿਵੇਂ ਇਹ ਉਹਨਾਂ ਦਾ ਸਬੱਬ ਬਣਿਆ ਬੱਚਿਆਂ ਨੂੰ ਤਿਆਰੀ ਕਰਾਉਣ ਦਾ, ਆਪਣਾ ਖੁਦ ਦਾ ਸੁਪਨਾ ਛੱਡ ਕੇ ਤੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਉਹਨਾਂ ਨੇ ਪਾਲਣਾ ਸ਼ੁਰੂ ਕੀਤਾ। ਤੇ ਅੱਜ ਆਪਣੇ ਬਾਈ ਜੀ ਦਾ ਕੀਮਤੀ ਸਮਾਂ ਆਪਾਂ ਲੈਤਾ ਹੈ ਤੇ ਬੈਠਦੇ ਹਾਂ ਉਹਨਾਂ ਨਾਲ ਕੁਝ ਟਾਈਮ ਵਾਸਤੇ, ਜ਼ਿੰਦਗੀ ਬਾਰੇ ਗੱਲਾਂ ਬਾਤਾਂ ਕਰਦੇ ਹਾਂ। ਹਾਂਜੀ ਬਾਈ, ਜਿਵੇਂ ਆਪਾਂ ਦੱਸਿਆ ਹੈ, ਬਾਈ Coach Darshan Singh ਸਮਾਉ ਸਾਡੇ ਨਾਲ ਸਾਡੇ ਕੋਲੇ ਬੈਠੇ ਆ ਤੇ ਬਾਈ ਦੀ ਜ਼ਿੰਦਗੀ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਤੇ ਬਾਈ ਜੀ, ਮੈਂ ਅਕਸਰ ਵੇਖਣਾ ਤੁਸੀਂ ਗਰਾਊਂਡ 'ਚ ਨਾ ਬੱਚਿਆਂ ਦੀ ਮਿਹਨਤ ਕਰਾਉਂਦੇ ਹੋ। ਤੁਹਾਡੇ ਕੋਲੇ ਵਧੀਆ ਕੋਈ ਗਰਾਊਂਡ ਮੇਰੇ ਖਿਆਲ ਨਾਲ ਪਹਿਲਾਂ ਨਹੀਂ ਸੀਗਾ, ਸ਼ਮਸ਼ਾਨ ਘਾਟ ਦੇ ਵਿੱਚ ਤੁਸੀਂ ਬੱਚਿਆਂ ਦੀ ਤਿਆਰੀ ਕਰਾਉਂਦੇ ਸੀ। ਪਹਿਲਾਂ ਮੇਰਾ ਸਵਾਲ ਤੁਹਾਨੂੰ ਇਹੀ ਆ ਕਿ ਕਿੰਨੇ ਕੁ ਬੱਚੇ ਤੁਹਾਡੇ ਕੋਲੇ ਅਕੈਡਮੀ 'ਚ ਇਸ ਟਾਈਮ ਤਿਆਰੀ ਕਰਦੇ ਆ, ਤਾਂ ਸ਼ੁਰੂਆਤ 'ਚ ਕਿੰਨੇ ਕੁ ਸੀ, ਤੇ ਖਾਸ ਕਰਕੇ ਬੱਚੇ ਲੜਕੇ ਵੀ ਆਉਂਦੇ ਆ ਜਾਂ ਇਕੱਲੀਆਂ ਲੜਕੀਆਂ ਆਉਂਦੀਆਂ, ਤੇ ਕਿਹੜੀਆਂ-ਕਿਹੜੀਆਂ ਗੇਮਾਂ ਤੁਸੀਂ ਬੱਚਿਆਂ ਤੋਂ ਤਿਆਰ ਕਰਵਾਉਂਦੇ ਹੋ?
ਬਾਈ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਤੁਹਾਡਾ ਲਾਈਵ angrejsidhu telecast ਦਾ, ਜੋ ਤੁਸੀਂ ਸਾਡੇ ਲਈ ਆਏ ਸਾਡੇ ਇੰਟਰਵਿਊ ਲਈ। ਅੱਛਾ, ਤੁਹਾਡਾ ਸਵਾਲ ਇਹ ਹੈ ਜੀ, ਦੇਖੋ ਵੀ ਬੱਚਿਆਂ ਬਾਰੇ। ਅਸੀਂ ਇਹ ਆਪਦੀ ਅਕੈਡਮੀ, ਆਪਦਾ ਕੈਂਪ 2020 ਦੇ ਵਿੱਚ ਚਲਾਇਆ, ਜੋ 5 ਸਾਲਾਂ ਤੋਂ ਪਲੱਸ ਹੋ ਗਿਆ, 5.5 ਸਾਲ ਵਾਂਗੂ ਹੋ ਗਏ। ਅਤੇ ਸਾਡੇ ਲਈ ਕਾਫੀ ਬੱਚੇ ਟ੍ਰੇਨਿੰਗ ਲੈ ਕੇ ਆਪਦੀਆਂ ਆਪਦੀਆਂ ਗੇਮਾਂ ਦੇ ਵਿੱਚ ਸਫਲ ਹੋਏ ਔਰ ਹੁਣ ਵੀ ਸਾਡੇ ਲਈ ਕਾਫੀ ਬੱਚੇ, ਜਿਵੇਂ ਮੰਨ ਲਓ 50-60 ਕੁੜੀਆਂ ਨੇ, ਕੁਛ ਲੜਕੇ ਨੇ ਵਿੱਚ 20-25, ਅਤੇ ਉਹਦੇ ਵਿੱਚ ਉਹ ਕਾਫੀ ਮੈਡਲ ਪ੍ਰਾਪਤ ਕਰ ਚੁੱਕੇ ਨੇ ਅਤੇ 5 ਜਾਂ 6 ਦੇ ਤਕਰੀਬਨ ਆਪਣੇ ਬੱਚੇ ਸਰਕਾਰੀ ਜੋਬ ਲੈ ਚੁੱਕੇ ਨੇ।
ਵਾਹ ਜੀ ਵਾਹ, ਬਹੁਤ ਚੰਗੀ ਗੱਲ ਆ ਬਾਈ ਜੀ। ਕਹਿੰਦੇ ਮੈਂ ਮਿਹਨਤ ਕਰਵਾਈ, ਬੱਚੇ ਇਸ ਟਾਈਮ ਗੋਲਡ ਮੈਡਲ ਤਾਂ ਲੈ ਕੇ ਵੀ ਆਏ, ਪਰ ਸਰਕਾਰੀ ਜੌਬ ਤੇ ਵੀ ਚਲੇ ਗਏ, ਆਪਣਾ ਭਵਿੱਖ ਵੀ ਉਹਨਾਂ ਨੇ ਵਧੀਆ ਸੈੱਟ ਕਰ ਲਿਆ। ਤੇ ਬਾਈ ਜੀ, ਕੋਈ ਪਰਿਵਾਰਾਂ ਨੂੰ, ਬੱਚਿਆਂ ਨੂੰ ਕੋਈ ਰੋਕ ਟੋਕ ਤਾਂ ਕੁੜੀਆਂ ਨੂੰ ਤੁਹਾਡੇ ਕੋਲੇ ਆਉਂਦੀ ਨਹੀਂ?
ਨਾ, ਬਿਲਕੁਲ ਵੀ ਨਹੀਂ ਜੀ। ਦੇਖੋ, ਵਾਹਿਗੁਰੂ ਦੀ ਕਿਰਪਾ ਨਾਲ ਇਹਨਾਂ ਦਾ ਸਾਰੇ ਪੇਰੈਂਟਸ ਦਾ ਇੰਨਾ ਜ਼ਿਆਦਾ ਭਰੋਸਾ ਬਣਿਆ ਹੋਇਆ ਅਤੇ ਪਰਮਾਤਮਾ ਇਹੀ ਭਰੋਸਾ ਬਣਾ ਕੇ ਰੱਖੇ। ਦੇਖੋ, ਕੋਈ ਵੀ ਗੁਰੂ ਹੋਇਆ, ਉਸਤਾਦ ਹੋਇਆ, ਉਹਨੂੰ ਸਿਰਫ ਜੋ ਬੱਚਾ ਕਦਰ ਕਰਦਾ ਉਹ ਉਹਦੀ ਉਹੀ ਗੁਰੂ ਦਕਸ਼ਨਾ ਹੁੰਦੀ ਹੈ ਜੀ।
ਵੀ ਹੁਣ ਤੁਹਾਡੇ ਕੋਲੇ ਕਿਹੜੀਆਂ ਸਹੂਲਤਾਂ ਹੈਗੀਆਂ, ਕਿੰਨਾ ਕੁ ਤੁਹਾਨੂੰ ਔਖਾ ਲੱਗਦਾ ਹੈ ਨਾ? ਗਰਾਊਂਡ ਦੇ ਵਿੱਚ ਹੀ, ਗਰਾਊਂਡ ਇੰਨਾ ਵਧੀਆ ਨਹੀਂ ਮੈਂ ਦੇਖ ਕੇ ਆਇਆ, ਨਾਰਮਲ ਗਰਾਊਂਡ ਬਣਿਆ, ਭਰਤ ਬਣਾ ਕੇ ਪਿੰਡ ਵਾਲਿਆਂ ਨੇ ਪਾਤਾ, ਚੰਗੀ ਗੱਲ ਹੈ, ਕਰਿਆ ਥੋੜ੍ਹਾ ਬਹੁਤਾ। ਤੇ ਹੁਣ ਕਿੰਨੀ ਕੁ ਕਮੀ ਪੇਸ਼ੀ ਉੱਥੇ ਹੈਗੀ ਆ?
ਹਾਂਜੀ, ਇਹ ਕਮੀ ਪੇਸ਼ੀ ਹੈ। ਦੇਖੋ ਜੀ, ਐਤਕੀ ਚਲੋ ਸਰਪੰਚ ਸਾਹਿਬ ਨੌਜਵਾਨ ਵਰਗ ਦੇ ਵਿੱਚ ਆਏ ਆ, ਉਹ ਵਧੀਆ ਇਨਸਾਨ ਨੇ। ਪਾਣੀ ਦੀ ਕਮੀ ਸੀ ਉੱਥੇ ਬੱਚਿਆਂ ਨੂੰ, ਹੁਣ ਗਰਮੀ ਆਊਗੀ, ਮਿਹਨਤ ਕਰਦੇ ਆ ਬੱਚੇ, ਦੇਖੋ ਪਾਣੀ ਦੀ ਪਿਆਸ ਲੱਗਦੀ ਹੈ, ਲਵੇ ਲਵੇ ਘਰਾਂ ਦੇ ਵਿੱਚੋਂ ਵਿਚਾਰੇ ਬੱਚੇ ਲੈ ਕੇ ਆਉਂਦੇ ਨੇ। ਅਤੇ ਉੱਥੇ ਹੁਣ ਸਰਪੰਚ ਸਾਹਿਬ ਚਲੋ ਟੈਂਕੀ ਲਵਾ ਰਹੇ ਨੇ ਪਾਣੀ ਦੀ, ਚਲੋ ਸਮੱਸਿਆ ਦਾ ਵੀ ਹੱਲ ਹੋ ਜਾਊਗਾ। ਉੱਥੇ ਇਹ ਹੈ ਵੀ ਦੇਖੋ, ਵਾਟਰ ਕੂਲਰ ਵਗੈਰਾ ਲੱਗ ਜੇ ਤਾਂ ਬਹੁਤ ਵਧੀਆ ਹੈ। ਇੱਕ ਇਹ ਸਹੂਲਤਾਂ ਦੇ, ਮੰਨ ਲਓ ਕੁਛ ਬੱਚਿਆਂ ਨੂੰ ਕੁਛ ਜਿੰਮ ਦਾ ਸਮਾਨ ਮਿਲ ਜੇ ਨਾਲ ਨਾਲ, ਅਤੇ ਇੰਨੀਆਂ ਕੁ ਕਮੀਆਂ ਨੇ। ਬਾਕੀ ਗੇਮਾਂ ਦਾ ਤੁਹਾਨੂੰ ਪਤਾ ਹੀ ਹੈ, ਥੋੜ੍ਹੇ ਥੋੜ੍ਹੇ ਸਮਾਨ ਦੀ ਲੋੜ ਪੈਂਦੀ ਰਹਿੰਦੀ ਹੈ ਬੱਚਿਆਂ ਨੂੰ।
ਬਾਈ ਜੀ, ਮੈਂ ਆਪਣੀ ਜ਼ਿੰਦਗੀ 'ਚ ਨਾ ਇੱਕ ਚੀਜ਼ ਬੜੀ ਦੇਖੀ ਆ, ਬੜੇ ਕੋਚ ਇਦਾਂ ਦੇ ਦੇਖੇ ਆ, ਤੁਸੀਂ ਵੀ ਦੇਖੇ ਹੋਣੇ ਆ, ਬੜੇ ਥੋੜ੍ਹੇ ਸਮੇਂ 'ਚ ਅੱਗੇ ਚਲੇ ਗਏ, ਬਹੁਤ ਵੱਡੇ ਵੱਡੇ ਸਨਮਾਨ ਸੰਸਥਾ ਨੇ, NRI ਭਰਾਵਾਂ ਨੇ ਉਹਨਾਂ ਨੂੰ ਕਰ ਦਿੱਤੇ ਆ। ਆਸੇ ਪਾਸੇ ਦੀਆਂ ਪਿੰਡਾਂ ਦੀਆਂ ਪੰਚਾਇਤਾਂ 'ਚ ਮੈਂ ਦੇਖਿਆ ਨਾ, ਜਿੰਨੇ ਵੀ ਕੋਚ ਹੋਏ ਆ ਜਾਂ ਛੋਟੇ ਜਾਂ ਵੱਡੇ ਆ, ਉਹਨਾਂ ਨੂੰ ਪੰਚਾਇਤਾਂ ਨੇ ਭੱਤੇ ਲਾਤੇ, 6 ਲਾ ਲਓ, 7000 ਲਾ ਲਓ, ਕੁਛ ਚਲੋ ਇੰਨੇ ਨਾਲ ਪਰਿਵਾਰ ਦਾ ਗੁਜ਼ਾਰਾ ਤਾਂ ਨਹੀਂ ਹੁੰਦਾ, ਚਲੋ ਕੁਛ ਹੱਦ ਤੱਕ ਮਦਦ ਤਾਂ ਹੋਈ। ਕਿ ਤੁਹਾਡੀ ਪਿੰਡ ਦੀ ਪੰਚਾਇਤ ਨੇ ਜਾਂ ਕਿਸੇ NRI ਭਰਾ ਨੇ ਕੋਈ ਇਹੋ ਜਿਹਾ ਭੱਤਾ ਤੁਹਾਨੂੰ ਲਾਇਆ, ਕੋਈ ਵਧੀਆ ਸਨਮਾਨ ਦਿੱਤਾ? ਜੇ ਨਹੀਂ ਮਿਲਿਆ ਤਾਂ ਕੀ ਕਾਰਨ ਰਿਹਾ?
ਦੇਖੋ ਜੀ, ਇਸ ਤਰ੍ਹਾਂ ਦਾ ਕੋਈ ਮਾਨ ਸਨਮਾਨ ਆਪਾਂ ਨੂੰ ਅੱਜ ਤੱਕ ਨਹੀਂ ਮਿਲਿਆ। ਚਲੋ ਕਾਰਨ ਮੈਂ ਕੀ ਕਹਿ ਸਕਦਾ, ਦੇਖੋ ਜੀ, ਇਹ ਆਪੋ ਆਪਦੀ ਸਾਰਿਆਂ ਦੀ ਏਰੀਏ ਦੀ ਸੋਚ ਹੁੰਦੀ ਹੈ, ਹੈ ਨਾ। ਅਤੇ ਬਾਕੀ ਦੇਖੋ, ਮੈਂ ਇਸ ਵਾਰ ਟੂਰਨਾਮੈਂਟ ਕਰਾਇਆ, ਮੇਰਾ 3 ਟੂਰਨਾਮੈਂਟ ਹੋ ਗਏ, 4। ਕੁਛ ਸ਼ਰਾਰਤੀ ਅਨਸਰ ਹੁੰਦੇ ਨੇ 3-4 ਜਾਣੇ, ਮੇਰਾ ਮੰਨ ਲਓ ਵੀ ਟੂਰਨਾਮੈਂਟਾਂ ਦੇ ਵਿੱਚ ਕੁਛ ਨਾ ਕੁਛ ਸ਼ੋਰ ਸ਼ਰਾਬਾ ਕਰਦੇ ਰਹਿੰਦੇ ਨੇ। ਮੈਂ ਇਹ ਕਹਿੰਦਾ ਵੀ ਦੇਖੋ, ਮੈਂ ਆਪਦੇ ਵਾਸਤੇ ਨਹੀਂ ਫਿਰਦਾ, ਤੁਹਾਡੇ ਸਾਰਿਆਂ ਵਾਸਤੇ ਫਿਰਦਾ, ਸਾਰੇ ਜਵਾਕਾਂ ਵਾਸਤੇ ਫਿਰਦਾ। ਮੈਂ ਦੇਖੋ ਇਹਦੇ ਵਿੱਚੋਂ ਕੋਈ ਇਨਕਮ ਨਹੀਂ, ਜੇ ਕਿਸੇ ਨੂੰ ਕੋਈ ਲੱਗਦਾ ਹੈ ਤਾਂ ਉਹ ਸਾਲ ਭਰ ਸੇਵਾ ਕਰਕੇ ਦੇਖ ਲੇ ਅਤੇ ਉਹਨੂੰ ਆਪੇ ਪਤਾ, ਕਿਉਂਕਿ ਮੇਰੇ ਨਾਲ ਜਿੰਨੇ ਵੀ ਆਏ ਥੋੜ੍ਹਾ ਸਮਾਂ ਹੀ ਟਿਕਦੇ ਨੇ, ਕੋਈ ਫ੍ਰੀ ਦੀ ਸੇਵਾ ਕੋਈ ਕਰਕੇ ਨਹੀਂ ਰਾਜੀ। ਅਤੇ
ਬਾਈ ਜੀ, ਤੁਹਾਡਾ ਕਹਿਣ ਦਾ ਮਤਲਬ ਵੀ ਹਜੇ ਤੱਕ ਤੁਹਾਨੂੰ ਅਜਿਹਾ ਸਨਮਾਨ ਨਹੀਂ ਮਿਲਿਆ, ਬੜੀ ਦੁੱਖ ਦੀ ਗੱਲ ਹੈ। ਖੁਦ ਦਾ ਕੰਮ ਕਾਰੋਬਾਰ ਛੱਡ ਕੇ ਇੱਕ ਹੋਰ ਬੱਚਿਆਂ ਦਾ ਭਵਿੱਖ ਸਵਾਰਨ ਵਾਸਤੇ ਤੁਸੀਂ ਨਿਕਲੇ ਹੋ ਸਮਾਜ ਸੇਵਾ ਵਾਸਤੇ, ਤੇ ਕਿਸੇ ਭਰਾ ਨੇ ਕੋਈ ਨਹੀਂ ਬਾਂਹ ਫੜੀ ਤੇ ਬੜੀ ਦੁੱਖ ਦੀ ਗੱਲ ਹੈ। ਦਰਸ਼ਕ ਵੀਰੋ, ਇਸ ਗੱਲ ਵੱਲ ਜ਼ਰੂਰ ਧਿਆਨ ਦਿਆ ਕਰੋ, ਇਹੋ ਜਿਹੇ ਵੀਰਾਂ ਨੂੰ ਜ਼ਰੂਰ ਸਪੋਰਟ ਕਰਿਆ ਕਰੋ ਜਿਹੜੇ ਚੰਗੇ ਕੰਮ। ਕਿਤੇ ਨਾ ਕਿਤੇ ਬਾਈ ਦੀਆਂ ਗੱਲਾਂ 'ਚੋਂ ਦਰਦ ਵੀ ਇਸ ਚੀਜ਼ ਦਾ ਛਲਕਦਾ ਹੈ ਤੇ ਰੋਸਾ ਵੀ ਹੈ ਪਿੰਡ ਵਾਲਿਆਂ ਨਾਲ। ਬਹੁਤ ਪਿੰਡ ਆ, ਵੱਡਾ ਪਿੰਡ ਹੈ ਤੇ ਪਿੰਡ ਦਾ ਐਡੀ ਵੱਡੀ ਸਮਾਜ ਸੇਵਾ ਕੋਈ ਕੋਈ ਕਰ ਸਕਦਾ ਆਪਣਾ ਕੰਮ ਛੱਡ ਕੇ ਬਾਈ ਜੀ।
ਤੇ ਬਾਈ ਜੀ ਨੂੰ ਮੈਂ ਬੇਨਤੀ ਕਰਦਾ, ਕੀ ਬਾਈ ਜੀ ਤੁਹਾਡੀ ਮੰਗ ਹੈ, ਕੀ ਚਾਹੁੰਦੇ ਹੋ ਤੁਸੀਂ, ਤੁਹਾਡੀ ਕਿਹੜੇ ਪੱਧਰ ਤੇ ਮਦਦ ਕੀਤੀ ਜਾਵੇ?
ਦੇਖੋ ਜੀ, ਮੇਰੀਆਂ ਦੋ ਹੀ ਮੰਗਾਂ ਨੇ, ਕੋਈ ਜ਼ਿਆਦਾ ਵੱਡੀਆਂ ਨਹੀਂ ਹੈਗੀਆਂ। ਇੱਕ ਤਾਂ ਦੇਖੋ, ਜਦੋਂ ਆਪਾਂ ਟੂਰਨਾਮੈਂਟ ਕਰਾਉਂਦੇ ਆ, ਉਦੋਂ ਕਿਰਪਾ ਕਰਕੇ ਮੇਰੀ ਹੈਲਪ ਕਰ ਦਿਆ ਕਰੋ। ਇਸ ਵਾਰ ਤੁਸੀਂ ਇਹ ਲਾ ਲਓ, ਲਵੇ ਪਿੰਡਾਂ ਦੇ ਵਿੱਚੋਂ ਵੀ ਅਸੀਂ ਮੰਨ ਲਓ ਪਰਚੀਆਂ ਕੱਟੀਆਂ ਟੂਰਨਾਮੈਂਟਾਂ ਵਾਸਤੇ, ਤੇ ਫਿਰ ਸਾਡਾ ਮੰਨ ਲਓ ਵੀ 90-95 ਹਜ਼ਾਰ ਰੁਪਈਆ ਸਾਰਾ ਇਕੱਠਾ ਹੋਇਆ। ਲੱਖ ਤੋਂ ਉੱਪਰ ਖਰਚਾ ਆ ਗਿਆ, 16-17 ਹਜ਼ਾਰ ਰੁਪਈਆ ਮੰਨ ਲਓ ਸਾਨੂੰ ਲੋਸ ਆਇਆ। ਕੋਈ ਗੱਲ ਨਹੀਂ, ਅਸੀਂ ਛੇ ਸੱਤ ਜਣਿਆਂ ਨੇ ਅਸੀਂ ਆਪ 'ਚ ਉਹ ਕਰਕੇ ਪੂਰਾ ਕਰ ਲਿਆ। ਅੱਛਾ, ਦੂਸਰੇ ਨੰਬਰ ਦੇ ਉੱਤੇ ਮੇਰਾ ਇਹ ਸੀਗਾ ਵੀ ਮਤਲਬ ਕੀ ਹੈ, ਜਦੋਂ ਬੱਚਿਆਂ ਦਾ ਕੈਂਪ ਚੱਲਦਾ ਹੈ ਮਾਰਚ ਅਪ੍ਰੈਲ ਦੇ ਵਿੱਚ, ਉਦੋਂ ਅਸੀਂ ਕੈਂਪ ਚਲਾ ਦਿੰਦੇ ਹਾਂ। ਉਹ ਕੈਂਪ ਦੇ ਵਿੱਚ ਕੁਝ ਬੱਚਿਆਂ ਨੂੰ ਨਾ ਡਾਈਟ ਦੀ ਲੋੜ ਹੁੰਦੀ ਹੈ, ਤੇ ਬਸ ਇੰਨਾ ਕੁ ਹੈ ਜੀ, ਹੋਰ ਕੋਈ ਜ਼ਿਆਦਾ ਮੰਗ ਨਹੀਂ ਆਪਣੀ।
ਦੇਖੋ ਬਾਈ ਜੀ ਦਾ ਕਿੱਡਾ ਵੱਡਾ ਦਿਲ ਹੈ, ਖੁਦ ਲਈ ਕੁਛ ਨਹੀਂ ਮੰਗਿਆ, ਜੋ ਵੀ ਬੱਚਿਆਂ ਵਾਸਤੇ ਹੀ ਮੰਗਿਆ। ਤੇ ਬਾਈ ਜੀ ਧੰਨਵਾਦ ਤੁਹਾਡਾ, ਤੇ ਥੋੜ੍ਹਾ ਜਿਹਾ ਸਮਾਂ ਸਾਡੇ ਵਾਸਤੇ ਦੇਣ ਵਾਸਤੇ। ਤੁਸੀਂ ਮੈਨੂੰ ਪਤਾ ਬਹੁਤ ਬਿਜ਼ੀ ਹੋ, ਕੱਲ੍ਹ ਵੀ ਮੈਨੂੰ ਤੁਸੀਂ ਗਰਾਊਂਡ 'ਚ ਨਹੀਂ ਮਿਲੇ ਹਨਾ, ਕੱਲ੍ਹ ਗੇਮਾਂ ਚੱਲੀ ਜਾਂਦੀਆਂ ਸੀਗੀਆਂ। ਤੇ ਬੱਚੇ ਵੀ ਸਟੱਡੀ ਕਰਦੇ ਆ, ਬੱਚੇ ਪਲੇਅਰ ਦੇ ਨਾਲ ਨਾਲ ਸਟੱਡੀ ਵੀ ਕਰਦੇ ਆ ਆਪਣੀ ਆਪਣੀ, ਤੇ ਸਟੱਡੀ ਵਾਸਤੇ ਵੀ ਸਮਾਂ ਬਾਈ ਜੀ ਐਪਰੀਸ਼ੀਏਟ ਕਰਦੇ ਵੀ ਸਟੱਡੀ ਵੀ ਕਰੋ। ਤੇ ਬਾਈ ਜੀ ਧੰਨਵਾਦ ਤੁਹਾਡਾ, ਮਿਹਰਬਾਨੀ, ਸ਼ੁਕਰੀਆ। ਆਪਾਂ ਫੇਰ ਜ਼ਰੂਰ ਮਿਲਾਂਗੇ, ਜਲਦੀ ਮਿਲਾਂਗੇ ਗਰਾਊਂਡ 'ਚ। ਕੋਈ ਚੰਗੀ ਸਹੂਲਤ ਤੁਹਾਨੂੰ ਮਿਲੀ ਤਾਂ ਮੈਂ ਜ਼ਰੂਰ ਤੁਹਾਡੇ ਕੋਲੇ ਆਊਂਗਾ ਇੰਟਰਵਿਊ ਕਰਨ ਦੇ। ਧੰਨਵਾਦ, thank you, ਮਿਹਰਬਾਨੀ।